ਚਾਹੂੰਗੀ। ਤੁਲਸੀ ਦੇ ਪੱਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੇ ਨੇ ਔਰ ਇਸ ਦੇ ਨਾਲ ਇਸ ਦੇ ਵਿੱਚ ਜੋ ਹੈ ਐਂਟੀ ਅਲਸਰ ਪ੍ਰੋਪਰਟੀਆਂ ਹੁੰਦੀਆਂ ਨੇ, acidity ਨੂੰ ਕੰਟਰੋਲ ਕਰ ਸਕਦਾ ਹੈ ਔਰ ਐਸਿਡ ਦਾ ਜਿਹੜਾ ਲੈਵਲ ਹੈ ਉਸ ਨੂੰ ਘਟਾਉਂਦਾ ਹੈ, ਨਿਊਟਰਲ ਕਰਨ ਦੇ ਵਿੱਚ ਮਦਦ ਕਰਦਾ ਹੈ। ਬਹੁਤ ਜ਼ਿਆਦਾ ਐਸਿਡ ਹੈ ਉਸ ਨੂੰ ਘਟਾਏਗਾ ਤੁਹਾਡੀ ਬਾਡੀ ਦੇ ਵਿੱਚ। ਸੋ ਕਦੀ ਵੀ ਤੁਹਾਨੂੰ ਲੱਗੇ ਕਿ ਬਹੁਤ ਜ਼ਿਆਦਾ ਜਲਨ ਹੋ ਰਹੀ ਹੈ ਖਾਣਾ ਖਾਣ ਤੋਂ ਬਾਅਦ ਜਾਂ ਗੈਸ ਬਣ ਰਹੀ ਹੈ, ਇੱਕਦਮ ਰਿਲੀਫ ਚਾਹੁੰਦੇ ਹੋ ਨਾ, ਤਾਂ ਚਾਰ ਪੰਜ ਤੁਲਸੀ ਦੇ ਪੱਤੇ ਚਬਾ ਕੇ ਖਾ ਲਓ। ਖਾਣਾ ਖਾਣ ਤੋਂ ਬਾਅਦ ਜਿਵੇਂ ਹੀ acidity ਬਣਨੀ ਸ਼ੁਰੂ ਹੋਈ ਹੈ, ਚਾਰ ਪੰਜ ਪੱਤੇ ਤੁਲਸੀ ਦੇ ਲਓ, ਉਹ ਚਬਾ ਕੇ ਖਾ ਜਾਓ, ਤੁਹਾਨੂੰ ਇਨਸਟੈਂਟ ਰਿਲੀਫ ਇਸ ਦੇ ਨਾਲ ਮਿਲਣ ਵਾਲਾ ਹੈ। ਜਾਂ ਫਿਰ ਤੁਸੀਂ ਇਹ ਵੀ ਕਰ ਸਕਦੇ ਹੋ, ਅੱਠ ਦਸ ਪੱਤੇ ਜੋ ਹੈ ਉਬਾਲ ਲਓ ਇੱਕ ਗਲਾਸ ਪਾਣੀ ਦੇ ਵਿੱਚ ਔਰ ਉਸ ਨੂੰ ਤੁਸੀਂ ਸਵੇਰੇ ਵੀ ਖਾਲੀ ਪੇਟ ਪੀ ਸਕਦੇ ਹੋ। ਕਈਆਂ ਨੂੰ ਖਾਲੀ ਪੇਟ ਹੀ acidity ਬਣਨੀ ਸ਼ੁਰੂ ਹੋ ਜਾਂਦੀ ਹੈ, ਜ਼ਰੂਰੀ ਨਹੀਂ ਹੁੰਦਾ ਕਿ ਕੁਝ ਖਾਇਆ ਤੇ ਉਸ ਤੋਂ ਬਾਅਦ ਵੀ acidity ਬਣੀ, ਖਾਲੀ ਪੇਟ ਹੀ acidity ਬਣ ਜਾਂਦੀ ਹੈ। ਤਾਂ ਸਵੇਰੇ ਤੁਸੀਂ ਖਾਲੀ ਪੇਟ ਜੋ ਹੈ ਤੁਲਸੀ ਟੀ ਪੀ ਸਕਦੇ ਹੋ, ਇਸ ਦੇ ਨਾਲ ਤੁਹਾਨੂੰ ਬਹੁਤ ਰਿਲੀਫ ਮਿਲੇਗਾ। ਅੱਠ ਦਸ ਪੱਤੇ ਲੈਣੇ, ਇੱਕ ਗਲਾਸ ਪਾਣੀ ਵਿੱਚ ਉਬਾਲ ਲਓ ਔਰ ਬਹੁਤ ਗਰਮ-ਗਰਮ ਚੀਜ਼, ਗਰਮ-ਗਰਮ ਪਾਣੀ, ਗਰਮ-ਗਰਮ ਚਾਹ ਨਹੀਂ ਪੀਣੀ ਹੈ। ਉਸ ਦੇ ਨਾਲ ਵੀ ਇਨਰ ਸਾਡੀ ਜਿਹੜੀ ਟਿਸ਼ੂ ਲਾਈਨਿੰਗ ਹੁੰਦੀ ਹੈ ਆਰਗਨਸ ਦੀ, ਉਹ ਖਰਾਬ ਹੁੰਦੀ ਹੈ। ਫੂਡ ਪਾਈਪ ਦੀ ਜਾਂ ਜਿਹੜੇ ਅਸੀਂ ਪੇਟ ਦੀ ਇਨਰ ਲਾਈਨਿੰਗ ਦੀ ਗੱਲ ਕਰ ਲਈਏ, ਜਾਂ ਜਿਹੜਾ ਮੈਂ ਵਾਲਵ ਤੁਹਾਨੂੰ ਕਿਹਾ ਫੂਡ ਪਾਈਪ ਔਰ ਪੇਟ ਦੇ ਵਿਚਕਾਰ ਜਿਹੜਾ ਵਾਲਵ ਹੈ ਉਸ ਦੀ ਲਾਈਨਿੰਗ ਵੀ ਖਰਾਬ ਹੁੰਦੀ ਹੈ। ਸੋ ਇਸ ਕਰਕੇ ਬਹੁਤ ਤੇਜ਼ ਉਬਲਦਾ ਪਾਣੀ, ਉਬਲਦੀ ਚਾਹ ਜਾਂ ਬਹੁਤ ਤੇਜ਼ ਸੜਦੀ ਸੜਦੀ ਰੋਟੀ ਜਾਂ ਸਬਜ਼ੀ ਬਹੁਤ ਜ਼ਿਆਦਾ ਤੇਜ਼ ਨਹੀਂ ਖਾਣੀ ਚਾਹੀਦੀ। ਅਗਲੀ ਮੈਂ ਗੱਲ ਕਰਾਂ ਤਾਂ ਦਾਲਚੀਨੀ ਬਹੁਤ ਜ਼ਿਆਦਾ ਗੁਣਕਾਰੀ ਹੈ। ਦਾਲਚੀਨੀ ਨੂੰ ਅਸੀਂ ਕਈ ਫਲੇਵਰਸ ਦੇ ਲਈ ਤਾਂ ਵਰਤਦੇ ਹੀ ਹਾਂ ਔਰ ਬਿਰਿਆਨੀ ਵਗੈਰਾ ਲਈ ਤਾਂ ਵਰਤਦੇ ਹਾਂ, ਤਾਂ acidity ਲਈ ਵੀ ਵਰਤ ਕੇ ਤੁਸੀਂ ਜ਼ਰੂਰ ਦੇਖੋ। ਸਿਰਫ ਚੁਟਕੀ ਭਰ ਦਾਲਚੀਨੀ ਲੈਣੀ ਹੈ, ਗਲਤੀ ਬਿਲਕੁਲ ਨਹੀਂ ਕਰਨੀ ਕਿ ਅੱਧਾ ਚਮਚ ਭਰ ਰਹੇ ਹਾਂ, ਇੱਕ ਚਮਚ ਭਰ ਰਹੇ ਹਾਂ, ਅਜਿਹਾ ਬਿਲਕੁਲ ਨਹੀਂ ਕਰਨਾ। ਚੁਟਕੀ ਭਰ ਦਾਲਚੀਨੀ ਤੁਸੀਂ ਲੈਣੀ ਹੈ। ਇਸ ਨੂੰ ਭਾਵੇਂ ਤੁਸੀਂ ਸ਼ਹਿਦ ਵਿੱਚ ਮਿਕਸ ਕਰਕੇ ਖਾ ਲਓ ਜਾਂ ਫਿਰ ਇੱਕ ਗਲਾਸ ਪਾਣੀ ਲਓ, ਇੱਕ ਕੱਪ ਪਾਣੀ ਲਓ, ਉਸਦੇ ਵਿੱਚ ਮਿਕਸ ਕਰਕੇ ਪੀ ਲਓ। ਜਿਵੇਂ ਹੀ ਤੁਹਾਨੂੰ acidity ਦੀ ਅਗਰ ਪ੍ਰੋਬਲਮ ਹੋਣ ਲੱਗੀ ਹੈ ਖਾਣਾ ਖਾਣ ਤੋਂ ਬਾਅਦ, ਤਾਂ ਤੁਸੀਂ ਦਾਲਚੀਨੀ ਦਾ ਸੇਵਨ ਕਰਦੇ ਹੋ, ਇਸ ਦੇ ਨਾਲ ਵੀ ਤੁਹਾਨੂੰ ਬਹੁਤ ਫਰਕ ਮਿਲੇਗਾ। ਕਈ ਵਾਰੀ ਹੁੰਦਾ ਹੈ ਪਾਰਟੀਆਂ ਵਿੱਚ ਕਿਤੇ ਗਏ ਆ, ਬਾਹਰ ਖਾਣਾ ਖਾਣ ਗਏ ਆ ਔਰ ਹੈਵੀ ਫੂਡ ਹੈ, ਬਹੁਤ ਜ਼ਿਆਦਾ ਹੀ ਖਾਧਾ ਗਿਆ, ਤਾਂ ਇਨਸਟੈਂਟ ਰਿਲੀਫ ਲਈ ਤੁਸੀਂ ਚੁਟਕੀ ਭਰ ਦਾਲਚੀਨੀ ਸ਼ਹਿਦ ਵਿੱਚ ਮਿਕਸ ਕਰੋ ਜਾਂ ਪਾਣੀ 'ਚ ਮਿਕਸ ਕਰਕੇ ਪੀ ਲਓ। ਔਰ ਤੁਸੀਂ ਸਵੇਰੇ ਜੋ ਹੈ ਬ੍ਰੇਕਫਾਸਟ ਜਦੋਂ ਕੀਤਾ ਉਸ ਤੋਂ ਬਾਅਦ ਵੀ ਪੀ ਸਕਦੇ ਹੋ। ਔਰ ਦਾਲਚੀਨੀ ਦੀ ਜਿਹੜੀ ਇਹ ਚਾਹ ਆਪਾਂ ਕਹਾਂਗੇ, ਦਾਲਚੀਨੀ ਟੀ ਬਣ ਗਈ ਇਹ ਪਾਣੀ ਵਿੱਚ ਬੋਇਲ ਕਰਕੇ, ਤਾਂ ਇਹ ਬਹੁਤ ਜ਼ਿਆਦਾ ਇਫੈਕਟਿਵ ਰਹਿਣ ਵਾਲੀ ਹੈ। ਦਿਨ ਵਿੱਚ ਕਿਸੇ ਵੀ ਮੀਲ ਚ ਤੋਂ ਬਾਅਦ ਤੁਸੀਂ ਇਸ ਨੂੰ ਲੈ ਸਕਦੇ ਹੋ। ਬਹੁਤ ਜ਼ਿਆਦਾ acidity ਦੀ ਪ੍ਰੋਬਲਮ ਰਹਿੰਦੀ ਹੈ ਤਾਂ ਦਿਨ ਚ ਦੋ ਤਿੰਨ ਵਾਰ ਵੀ ਤੁਸੀਂ ਇਸ ਨੂੰ ਪੀ ਸਕਦੇ ਹੋ, ਪਰ ਤੁਸੀਂ ਜ਼ਰੂਰ ਫੋਕਸ ਕਰਨਾ, ਸਿਰਫ ਚੁਟਕੀ ਭਰ ਦਾਲਚੀਨੀ ਹੀ ਲੈਣੀ ਹੈ, ਜ਼ਿਆਦਾ ਨਹੀਂ ਲੈਣੀ। ਤੇ ਇੱਕ ਚੌਥਾਈ ਕੱਪ, ਇੱਕ ਚੌਥਾਈ ਆਪਾਂ ਜਿਸ ਨੂੰ ਚੁਟਕੀ ਭਰ ਕਹਿ ਦਾਂਗੇ, ਉਸ ਨੂੰ ਤੁਸੀਂ ਇੱਕ ਕੱਪ ਪਾਣੀ ਵਿੱਚ ਬੋਇਲ ਕਰ ਲਓ ਔਰ ਤੁਸੀਂ ਇਸ ਪਾਣੀ ਨੂੰ ਪੀ ਸਕਦੇ ਹੋ। ਅਗਲੀ ਗੱਲ ਕਰੀਏ ਜੀਰਾ, ਅਸੀਂ ਆਪਣੇ ਰਸੋਈ ਵਿੱਚ ਇਸਤੇਮਾਲ ਕਰਦੇ ਹਾਂ। ਮਸਾਲੇ ਜਿਹੜੇ ਹੈ ਬੜੇ ਗੁਣਕਾਰੀ ਸਾਡੀ ਕਿਚਨ ਦੇ ਨੇ। ਸਾਡੇ ਇੰਡੀਅਨ ਕਿਚਨ ਦੇ ਵਿੱਚ ਜਿੰਨੇ ਵੀ ਮਸਾਲੇ ਵਰਤੇ ਜਾਂਦੇ ਨੇ ਨਾ, ਸਾਡੇ ਡਾਈਜੈਸ਼ਨ, ਗੈਸ, ਬਲੋਟਿੰਗ, acidity, ਇਹਨਾਂ ਸਭ ਦੇ ਵਿੱਚ ਬਹੁਤ ਮਦਦ ਕਰਦੇ। ਜੀਰਾ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਸੋ ਜੀਰੇ ਨੂੰ ਲੈ ਕੇ ਇੱਕ ਹੋਮ ਰੈਮੇਡੀ ਬਹੁਤ ਅੱਛੀ ਦੱਸਣ ਜਾ ਰਹੀ ਹਾਂ, ਇਸ ਨੂੰ ਤੁਸੀਂ ਨੋਟ ਕਰਕੇ ਰੱਖ ਲਓ, ਘਰੇ ਤਿਆਰ ਕਰਕੇ ਵੀ ਰੱਖ ਸਕਦੇ ਹੋ। ਸਿਰਫ acidity ਹੀ ਨਹੀਂ, ਜਿਵੇਂ ਮੈਂ ਗੱਲ ਕੀਤੀ ਪੇਟ ਦਰਦ ਹੋ ਰਿਹਾ, ਬਲੋਟਿੰਗ ਹੈ, ਗੈਸ ਹੈ, ਡਾਈਜੈਸ਼ਨ ਸਹੀ ਨਹੀਂ ਚੱਲ ਰਿਹਾ, ਉੱਥੇ ਹਰ ਚੀਜ਼ ਨੂੰ ਇਹ ਮਿਸ਼ਰਣ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਤੁਸੀਂ ਅਜ਼ਮਾ ਸਕਦੇ ਹੋ। ਸੋ ਨੈਚੁਰਲ ਡਾਈਜੈਸਟਿਵ ਏਜੰਟਸ ਇਸ ਦੇ ਵਿੱਚ ਹੁੰਦੇ ਨੇ, ਪੇਟ ਦਰਦ ਵਿੱਚ ਵੀ ਤੁਹਾਨੂੰ ਰਾਹਤ ਦੇਗਾ। ਤਾਂ ਇਸ ਲਈ ਤੁਸੀਂ ਇੱਕ ਟੀਸਪੂਨ ਜੀਰਾ ਪਾਊਡਰ ਲੈ ਲਓ, ਇੱਕ ਟੀਸਪੂਨ ਜੋ ਹੈ ਧਨੀਆ ਪਾਊਡਰ ਲੈ ਲਓ ਔਰ ਨਾਲ ਹੀ ਤੁਸੀਂ ਇੱਕ ਟੀਸਪੂਨ ਸੌਂਫ ਦਾ ਜਿਹੜਾ ਪੀਸੀ ਹੋਈ ਸੌਂਫ ਹੁੰਦੀ ਹੈ, ਹਰੀ ਪੀਸੀ ਸੌਂਫ ਜਿਹੜੀ ਹੁੰਦੀ ਹੈ, ਮਿੱਠੀ ਵਾਲੀ ਨਹੀਂ, ਨਾਰਮਲ ਜਿਹੜੀ ਹੁੰਦੀ ਹੈ, ਉਹ ਲੈ ਲਓ ਔਰ ਇਸ ਨੂੰ ਤੁਸੀਂ ਹਾਫ ਲੀਟਰ ਪਾਣੀ ਵਿੱਚ ਮਿਕਸ ਕਰਕੇ ਰੱਖ ਲਓ। ਥੋੜਾ ਜਿਹਾ ਸ਼ਹਿਦ ਵੀ ਮਿਕਸ ਕਰ ਸਕਦੇ ਹੋ ਅਗਰ ਕਰਨਾ ਚਾਹੋ। ਤੇ ਇਹ ਜਿਹੜਾ ਪਾਣੀ ਤੁਸੀਂ ਮਿਕਸ ਕੀਤਾ ਹੈ, ਇਸ ਨੂੰ ਤੁਸੀਂ ਖਾਣੇ ਤੋਂ ਬਾਅਦ ਪੀ ਸਕਦੇ ਹੋ। ਹਾਫ ਲੀਟਰ ਪਾਣੀ ਤੁਸੀਂ ਬਣਾ ਕੇ ਰੱਖਿਆ ਹੋਇਆ ਹੈ, ਜਦੋਂ ਵੀ ਖਾਣਾ ਖਾਇਆ ਤੁਸੀਂ ਉਸ ਤੋਂ ਥੋੜੀ ਦੇਰ ਬਾਅਦ, ਇੱਕਦਮ ਨਹੀਂ, ਆਪਾਂ ਕਹਿੰਦੇ ਅੱਧਾ ਘੰਟਾ ਜਾਂ ਪੰਤਾਲੀ ਮਿੰਟ ਤੋਂ ਬਾਅਦ ਜਦੋਂ ਤੁਸੀਂ ਪਾਣੀ ਪੀਣਾ ਹੈ ਤਾਂ ਤੁਸੀਂ ਇਹ ਜਿਹੜਾ ਆਪਾਂ ਡਰਿੰਕ ਰੈਡੀ ਕੀਤੀ ਹੈ, ਇਹ ਤੁਸੀਂ ਪੀ ਲਓ। ਤੁਹਾਨੂੰ ਇਸ ਦੇ ਨਾਲ ਤਾਂ ਡਾਈਜੈਸ਼ਨ ਵਿੱਚ ਵੀ, ਗੈਸ, ਬਲੋਟਿੰਗ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨੂੰ ਲੈ ਕੇ ਬਹੁਤ ਮਦਦ ਮਿਲਣ ਵਾਲੀ ਹੈ। ਅਗਲੀ ਗੱਲ ਕਰਾਂ ਇਨਸਟੈਂਟ ਰਿਲੀਫ ਦੀ, ਇੱਕ ਹੋਰ ਗੱਲ ਸੁਣ ਲਓ, ਕੋਲਡ ਮਿਲਕ ਯਾਨੀ ਕਿ ਠੰਡਾ ਦੁੱਧ ਜਿਹੜਾ ਹੈ। ਇੱਥੇ ਆਪਾਂ ਦੁੱਧ ਦੀ ਅਗਰ ਗੱਲ ਕਰੀਏ ਨਾ, ਤਾਂ ਦੁੱਧ ਦੇ ਵਿੱਚ ਚੰਗੀ ਮਾਤਰਾ ਵਿੱਚ ਕੈਲਸ਼ੀਅਮ ਮਿਲ ਜਾਂਦਾ ਹੈ ਤੇ ਕੈਲਸ਼ੀਅਮ ਦੀ ਇੱਕ ਕੁਆਲਿਟੀ ਇਹ ਵੀ ਹੈ ਕਿ ਉਹ ਜਿੰਨਾ ਵੀ ਐਕਸੈਸਿਵ ਐਸਿਡ ਹੁੰਦਾ ਨਾ ਸਾਡੇ ਪੇਟ ਵਿੱਚ, ਉਸਨੂੰ ਅਬਜ਼ੌਰਬ ਕਰ ਲੈਂਦਾ, ਆਪਣੇ ਵਿੱਚ ਸੋਖ ਲੈਂਦਾ, ਜਿਸ ਕਰਕੇ ਜਿਹੜੀ ਐਸਿਡ ਕਰਕੇ ਪੇਨ ਹੋ ਰਹੀ ਹੈ ਨਾ ਪੇਟ ਦੇ ਵਿੱਚ, ਉਸ ਤੋਂ ਤੁਹਾਨੂੰ ਇੱਕਦਮ ਰਿਲੀਫ ਮਿਲ ਜਾਂਦਾ ਹੈ। ਤੇ ਇਨਸਟੈਂਟ ਜਦੋਂ ਵੀ ਤੁਹਾਨੂੰ ਰਿਲੀਫ ਚਾਹੀਦਾ acidity ਤੋਂ, ਤਾਂ ਤੁਸੀਂ ਦੁੱਧ ਜੋ ਹੈ ਠੰਡਾ ਦੁੱਧ ਹੀ ਪੀਣਾ ਹੈ, ਗਰਮ ਦੁੱਧ ਇੱਥੇ ਬਿਲਕੁਲ ਵੀ ਨਹੀਂ ਪੀਣਾ। ਗਰਮ ਦੁੱਧ ਦੇ ਨਾਲ ਤੁਹਾਡੀ ਪ੍ਰੋਬਲਮ ਵੱਧ ਸਕਦੀ ਹੈ। ਸੋ ਠੰਡਾ ਦੁੱਧ ਲੈਣਾ ਹੈ ਔਰ ਖਾਲੀ ਪੇਟ acidity ਹੋ ਰਹੀ ਹੈ ਤਾਂ ਤੁਸੀਂ ਇਹ ਲੈਣਾ ਹੈ। ਖਾਣਾ ਖਾਣ ਤੋਂ ਬਾਅਦ ਨਹੀਂ ਇਸ ਨੂੰ ਪੀਣਾ ਤੁਸੀਂ। ਅਗਰ ਤੁਸੀਂ ਖਾਣਾ ਖਾ ਕੇ ਦੁੱਧ ਪੀ ਲੈਂਦੇ ਹੋ ਤਾਂ ਤੁਹਾਡੇ ਲਈ ਹੋਰ ਹੈਵੀ ਹੋ ਜਾਏਗਾ ਪੇਟ, ਕਿਉਂਕਿ ਸਾਨੂੰ ਦੁੱਧ ਦੇ ਨਾਲ ਜੋ ਹੈ ਕੈਲਸ਼ੀਅਮ ਅਤੇ ਕੈਲਸ਼ੀਅਮ ਦੇ ਨਾਲ ਨਾਲ ਪ੍ਰੋਟੀਨ ਵੀ ਮਿਲਦਾ ਹੈ ਤੇ ਪ੍ਰੋਟੀਨ ਨੂੰ ਵੀ ਡਾਈਜੈਸਟ ਹੋਣ ਦੇ ਵਿੱਚ ਥੋੜਾ ਟਾਈਮ ਲੱਗ ਜਾਂਦਾ ਹੈ। ਸੋ ਪੇਟ ਪਹਿਲਾਂ ਹੀ ਜ਼ਿਆਦਾ ਭਰਿਆ ਹੋਇਆ ਹੈ ਤਾਂ ਉੱਪਰੋਂ ਤੁਸੀਂ ਦੁੱਧ ਨੂੰ ਹੋਰ ਦੁੱਧ ਪੀ ਕੇ ਪੇਟ ਨੂੰ ਹੋਰ ਹੈਵੀ ਕਰ ਲੋਗੇ। ਸੋ ਅਗਰ ਖਾਲੀ ਪੇਟ ਕਿਸੇ ਨੂੰ ਇਹ ਪ੍ਰੋਬਲਮ ਹੁੰਦੀ ਹੈ ਨਾ, ਤਾਂ ਤੁਸੀਂ acidity ਦੀ ਪ੍ਰੋਬਲਮ ਹੈ, ਤਾਂ ਤੁਸੀਂ ਠੰਡਾ ਦੁੱਧ ਜਾਂ ਫਿਰ ਥੋੜੇ ਜਿਹੇ ਠੰਡੇ ਦੁੱਧ ਦੇ ਵਿੱਚ ਬਾਕੀ ਜੋ ਹੈ ਪਾਣੀ ਮਿਕਸ ਕਰਕੇ ਉਹ ਪੀਓਗੇ, ਕੱਚੀ ਲੱਸੀ ਦੀ ਤਰ੍ਹਾਂ ਜੋ ਬਣ ਜਾਂਦਾ ਹੈ, ਤਾਂ ਉਸ ਦੇ ਨਾਲ ਵੀ ਤੁਹਾਨੂੰ ਬਹੁਤ ਆਰਾਮ ਮਿਲਣ ਵਾਲਾ ਹੈ। ਖਾਣਾ ਖਾਣ ਤੋਂ ਬਾਅਦ ਹੀ ਵੀ ਅਗਰ ਪੀਣਾ ਚਾਹੋ ਤਾਂ ਅੱਧਾ ਪੌਣਾ ਘੰਟਾ ਰੁਕ ਕੇ ਤੁਸੀਂ ਪੀ ਪੀ ਸਕਦੇ ਹੋ। ਅਗਰ ਬਹੁਤ ਜ਼ਿਆਦਾ ਪ੍ਰੋਬਲਮ ਨਹੀਂ ਹੈ, ਅੱਧਾ ਪੌਣਾ ਘੰਟਾ ਰੁਕ ਸਕਦੇ ਹੋ ਤਾਂ ਤੁਸੀਂ ਇਹ ਪੀ ਸਕਦੇ ਹੋ। ਅਦਰਵਾਈਜ਼ ਇਨਸਟੈਂਟ ਰਿਲੀਫ ਲਈ ਵੀ ਮੈਂ ਤੁਹਾਨੂੰ ਜੋ ਹੈ ਚੀਜ਼ਾਂ ਦੱਸੀਆਂ ਨੇ। ਅੱਗੋਂ ਗੱਲ ਕਰਾਂਗੇ ਲੱਸੀ। ਲੱਸੀ ਆਪਣੇ ਆਪ ਦੇ ਵਿੱਚ ਦੇਖੋ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਸਿਰਫ ਸਾਡੀ acidity ਤੋਂ ਸਾਨੂੰ ਰਾਹਤ ਨਹੀਂ ਦਿੰਦੀ, ਇੱਕ ਕੂਲਿੰਗ ਡਰਿੰਕ ਅਸੀਂ ਇਸ ਨੂੰ ਕਹਿ ਸਕਦੇ ਹਾਂ। ਖਾਣਾ ਜੋ ਹੈ ਖਾਣਾ ਖਾਣ ਤੋਂ ਬਾਅਦ ਤੁਸੀਂ ਪੀ ਸਕਦੇ ਹੋ, ਇਸ ਦੇ ਨਾਲ acidity ਠੀਕ ਹੁੰਦੀ ਹੈ, ਨਾਲ ਦੀ ਨਾਲ ਤੁਹਾਡਾ ਡਾਈਜੈਸ਼ਨ ਵੀ ਵਧੀਆ ਰਹਿਣ ਵਾਲਾ ਹੈ। ਪ੍ਰੋਬਾਇਓਟਿਕ ਪ੍ਰੋਬਾਇਓਟਿਕ ਬੈਕਟੀਰੀਆ ਜੋ ਹੈ ਇਸ ਦੇ ਵਿੱਚ ਪਾਇਆ ਜਾਂਦਾ ਹੈ, ਜੋ ਸਾਡੀ ਗਟ ਹੈਲਥ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਤਾਂ ਹੀ ਸਾਡਾ ਡਾਈਜੈਸ਼ਨ ਵਗੈਰਾ ਸਭ ਵਧੀਆ ਬਣਿਆ ਰਹਿੰਦਾ ਹੈ। ਸੋ ਪਲੇਨ ਬਟਰ ਮਿਲਕ ਤੁਸੀਂ ਲੈ ਸਕਦੇ ਹੋ, ਯਾਨੀ ਕਿ ਪਲੇਨ ਲੱਸੀ ਲੈ ਕੇ ਉਸ ਵਿੱਚ ਚੁਟਕੀ ਭਰ ਨਮਕ ਐਡ ਕਰੋ ਔਰ ਤੁਸੀਂ ਇਸ ਨੂੰ ਪੀ ਲਓ ਔਰ ਤੁਹਾਨੂੰ ਕੁਇਕ ਰਿਲੀਫ, ਨਾਲ ਦੀ ਨਾਲ ਤੁਹਾਨੂੰ ਇਸ ਤੋਂ ਆਰਾਮ ਮਿਲ ਜਾਂਦਾ ਹੈ। acidity ਵਿੱਚ ਵੀ, ਡਾਈਜੈਸ਼ਨ ਨੂੰ ਲੈ ਕੇ ਵੀ, ਅਗਰ ਬਦਹਜ਼ਮੀ ਟਾਈਪ ਫੀਲ ਹੋ ਰਿਹਾ, ਬਲੋਟਿੰਗ ਹੋ ਰਹੀ ਹੈ, ਉਸ ਵਿੱਚ ਵੀ ਤੁਹਾਨੂੰ ਇਸ ਦੇ ਨਾਲ ਆਰਾਮ ਮਿਲ ਜਾਏਗਾ।
ਅੱਗੋਂ ਗੱਲ ਕਰ ਲਾਂ ਜੀ, ਲਿਸਟ ਬਹੁਤ ਲੰਬੀ ਹੈ, ਤੁਹਾਨੂੰ ਮੈਂ ਅੱਜ ਹੋਮ ਰੈਮੇਡੀਜ਼ ਦੱਸ ਰਹੀ ਹਾਂ, ਸੋ ਨੋਟ ਜ਼ਰੂਰ ਕਰ ਲਓ, ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਓ। ਅਗਲੀ ਮੈਂ ਗੱਲ ਕਰਨ ਜਾ ਰਹੀ ਹਾਂ ਜੀ ਅਜਵਾਇਣ। ਅਜਵਾਇਣ ਵੀ ਬਹੁਤ ਹੈਲਪ ਕਰਦੀ ਹੈ ਸਾਡੇ ਡਾਈਜੈਸ਼ਨ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਹੋਵੇ, acidity ਲਈ ਵੀ ਇਹ ਤੁਹਾਨੂੰ ਬਹੁਤ ਹੈਲਪ ਕਰਨ ਵਾਲੀ ਹੈ। ਇਸ ਦੇ ਲਈ ਤੁਸੀਂ ਕੀ ਕਰਨਾ, ਇੱਕ ਚੌਥਾਈ ਚਮਚ ਜੋ ਹੈ ਅਜਵਾਇਣ ਲਓ, ਇੱਕ ਚੌਥਾਈ ਚਮਚ ਜੋ ਹੈ ਸੁੱਕੇ ਅਦਰਕ ਦਾ ਜਿਹੜਾ ਪਾਊਡਰ, ਜਿਹਨੂੰ ਆਪਾਂ ਸੌਂਠ ਕਹਿੰਦੇ ਆ, ਉਹ ਲੈ ਲਓ। ਇੱਕ ਚੌਥਾਈ ਇੱਕ ਚੌਥਾਈ ਦੋਵੇਂ ਚੀਜ਼ਾਂ, ਜਾਂ ਚੁਟਕੀ ਭਰ ਚੁਟਕੀ ਭਰ ਐਵੇਂ ਕਰਕੇ ਥੋੜਾ ਥੋੜਾ ਅੰਦਾਜ਼ੇ ਨਾਲ ਵੀ ਲੈ ਸਕਦੇ ਹੋ। ਤੇ ਨਾਲ ਤੁਸੀਂ ਚੁਟਕੀ ਭਰ ਨਮਕ ਇਸ ਦੇ ਵਿੱਚ ਐਡ ਕਰ ਲਓ, ਇੱਕ ਗਲਾਸ ਪਾਣੀ ਦੇ ਨਾਲ ਇਸ ਨੂੰ ਪੀ ਲਓ। ਮਿਕਸ ਕਰ ਲੈਣੀ ਹੈ ਦੋਵੇਂ ਚੀਜ਼ਾਂ ਔਰ ਤਿੰਨੇ ਚੀਜ਼ਾਂ, ਔਰ ਤੁਸੀਂ ਇਸ ਨੂੰ ਇੱਕ ਗਲਾਸ ਪਾਣੀ ਨਾਲ ਪੀ ਲੋਗੇ। ਸੋ ਇਹ ਜਿਹੜੀ ਅਜਵਾਇਣ ਡਰਿੰਕ ਹੈ, ਪਾਣੀ ਵਿੱਚ ਮਿਕਸ ਕਰਕੇ ਜਾਂ ਫਿਰ ਤੁਸੀਂ ਇਸ ਤਰ੍ਹਾਂ ਮੂੰਹ ਵਿੱਚ ਰੱਖ ਕੇ ਇਹਨੂੰ ਪਾਣੀ ਨਾਲ ਪੀ ਸਕਦੇ ਹੋ। ਕਈਆਂ ਤੋਂ ਉਵੇਂ ਨਹੀਂ ਖਾਇਆ ਜਾਂਦਾ ਤਾਂ ਤੁਸੀਂ ਪਾਣੀ ਵਿੱਚ ਮਿਕਸ ਕਰ ਸਕਦੇ ਹੋ। ਸੋ ਆਫਟਰ ਮੀਲ ਜੋ ਹੈ ਤੁਸੀਂ ਇਸ ਨੂੰ ਲੈ ਸਕਦੇ ਹੋ ਤਾਂ ਕਿ ਤੁਹਾਨੂੰ ਇਨਸਟੈਂਟ ਇਸ ਤੋਂ ਰਿਲੀਫ ਮਿਲੇ, ਡਾਈਜੈਸ਼ਨ ਇੱਕਦਮ ਤੁਹਾਡਾ ਠੀਕ ਹੋਵੇ, ਕਿਉਂਕਿ ਅਜਵਾਇਣ ਹੋ ਗਈ, ਜਿੰਨੇ ਵੀ ਮਸਾਲੇ ਆ ਨਾ, ਸਾਡਾ ਮੈਟਾਬੋਲਿਜ਼ਮ ਇੱਕ ਵਾਰੀ ਫਾਸਟ ਕਰ ਦਿੰਦੇ ਨੇ, ਜਿਸ ਕਰਕੇ ਡਾਈਜੈਸ਼ਨ ਪ੍ਰੋਸੈਸ ਵੀ ਸਹੀ ਹੋ ਜਾਂਦਾ। ਨਾਲ ਦੀ ਨਾਲ ਕੋਕੋਨਟ ਵਾਟਰ ਦੀ ਗੱਲ ਕਰਨਾ ਚਾਹਾਂਗੀ। ਨਾਰੀਅਲ ਪਾਣੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਸਵੇਰੇ ਹੀ ਜਿਨ੍ਹਾਂ ਨੂੰ ਖਾਲੀ ਪੇਟ acidity ਹੋ ਜਾਂਦੀ ਹੈ, ਸਵੇਰੇ ਤੁਸੀਂ ਅਗਰ ਦਿਨ ਦੀ ਸ਼ੁਰੂਆਤ ਨਾਰੀਅਲ ਪਾਣੀ ਦੇ ਨਾਲ ਕਰਦੇ ਹੋ ਨਾ, ਤਾਂ ਇਹ ਬਹੁਤ ਜ਼ਿਆਦਾ ਗੁਣਕਾਰੀ ਰਹਿਣ ਵਾਲੀ। ਇਸ ਵਿੱਚ ਕਈ ਤਰ੍ਹਾਂ ਦੇ ਵਿਟਾਮਿਨਸ ਔਰ ਮਿਨਰਲਸ ਤੁਹਾਨੂੰ ਮਿਲਦੇ ਨੇ। ਪਰ ਇੱਥੇ ਮੈਂ ਜ਼ਰੂਰ ਕਹਿਣਾ ਚਾਹਾਂਗੀ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬੀਟਿਕ ਪੇਸ਼ੈਂਟ ਨੇ, ਉਹ ਕੋਕੋਨਟ ਵਾਟਰ ਖਾਲੀ ਪੇਟ ਬਿਲਕੁਲ ਵੀ ਨਾ ਲੈਣ। ਇਸ ਦੇ ਨਾਲ ਸ਼ੂਗਰ ਲੈਵਲ ਵੀ ਵੱਧ ਜਾਂਦਾ ਹੈ ਇੱਕਦਮ। ਸੋ ਅਗਰ ਤੁਸੀਂ ਡਾਇਬੀਟਿਕ ਹੋ, ਹੋਰ ਜਿਹੜੇ ਮੈਂ ਤਰੀਕੇ ਹੋਮ ਰੈਮੇਡੀਜ਼ ਦੱਸੀਆਂ ਨੇ, ਤੁਸੀਂ ਉਹਨਾਂ ਨੂੰ ਅਪਣਾ ਸਕਦੇ ਹੋ। ਅਗਲੀ ਗੱਲ ਕਰੀਏ ਆਮਲਾ। ਆਮਲਾ ਵਿਟਾਮਿਨ ਸੀ ਦੇ ਨਾਲ ਤਾਂ ਭਰਪੂਰ ਹੈ ਹੀ ਹੈ, ਨਾਲ ਦੀ ਨਾਲ ਇਸ ਵਿੱਚ ਇਹ ਸਾਨੂੰ acidity ਵਿੱਚ ਔਰ ਸਾਡੇ ਪਾਚਨ ਕਿਰਿਆ ਦੇ ਵਿੱਚ ਮਦਦ ਕਰ ਰਿਹਾ ਹੈ। ਗੈਸ ਅਗਰ ਬਲੋਟਿੰਗ ਦੀ ਪ੍ਰੋਬਲਮ ਹੈ, ਉੱਥੇ ਤੁਹਾਡੀ ਮਦਦ ਕਰ ਰਿਹਾ ਹੈ। ਈਵਨ ਡਾਇਬੀਟਿਕ ਪੇਸ਼ੈਂਟ ਵੀ ਆਮਲਾ ਖਾ ਸਕਦੇ ਨੇ, ਫਾਇਦੇ ਹੀ ਫਾਇਦੇ ਇਸ ਦੇ ਨਾਲ ਮਿਲ ਸਕਦੇ ਨੇ। ਪਾਵਰ ਹਾਊਸ ਅਸੀਂ ਇਸ ਨੂੰ ਨਿਊਟ੍ਰੀਐਂਟਸ ਦਾ ਕਹਿ ਸਕਦੇ ਹਾਂ। ਸੋ ਆਮਲੇ ਦਾ ਸੇਵਨ ਵੀ ਕੀਤਾ ਜਾ ਸਕਦਾ ਹੈ, ਚਾਹੇ ਕਿ ਕੱਚਾ ਜਿਹੜਾ ਆਂਵਲਾ ਹੈ, ਤੁਸੀਂ ਉਸ ਦਾ ਜੂਸ ਕੱਢ ਕੇ ਘਰੇ ਹੀ ਮਿਕਸੀ 'ਚ ਗ੍ਰਾਈਂਡ ਕਰਕੇ ਉਹਨੂੰ ਛਾਣ ਕੇ ਤੁਸੀਂ ਉਸ ਦਾ ਜੂਸ ਕੱਢ ਲਓ, ਪਾਣੀ ਵਿੱਚ ਚਾਹੇ ਮਿਕਸ ਕਰਕੇ ਖਾ ਲਓ, ਚਾਹੇ ਕਿ ਜਿਹੜਾ ਆਂਵਲਾ ਹੈ ਉਸਦੇ ਤੁਸੀਂ ਦੋ ਸਲਾਈਸ ਛੋਟੇ ਛੋਟੇ ਖਾਓ, ਜਾਂ ਫਿਰ ਡਰਾਈ ਆਂਵਲਾ ਅਗਰ ਤੁਸੀਂ ਘਰੇ ਰੱਖਿਆ ਹੋਇਆ ਹੈ, ਸੁਕਾ ਕੇ ਆਂਵਲਾ ਰੱਖਿਆ ਹੋਇਆ, ਉਹ ਤੁਸੀਂ ਖਾ ਲਓ, ਤੇ ਇਹ ਇਸ ਦੇ ਨਾਲ ਵੀ ਤੁਹਾਨੂੰ acidity, ਡਾਈਜੈਸ਼ਨ, ਗੈਸ, ਬਲੋਟਿੰਗ ਵਿੱਚ ਕਾਫੀ ਹੈਲਪ ਹੋਣ ਵਾਲੀ ਹੈ। ਅੱਗੋਂ ਮੈਂ ਗੱਲ ਕਰਾਂਗੀ ਹਿੰਗ। ਹਿੰਗ ਵੀ acidity ਵਿੱਚ ਬਹੁਤ ਮਦਦ ਕਰਨ ਜਾ ਰਹੀ ਹੈ। ਈਵਨ ਛੋਟੇ ਬੱਚਿਆਂ ਲਈ ਇਹ ਬਹੁਤ ਹੈਲਪਫੁਲ ਹੈ। ਛੋਟੇ ਛੋਟੇ ਬੱਚੇ ਹੁੰਦੇ ਆ, ਪੇਟ ਦਰਦ ਹੋ ਰਿਹਾ ਹੈ, ਪੇਟ ਗੈਸ ਹੋ ਜਾਂਦੀ ਹੈ, acidity ਹੋ ਜਾਂਦੀ ਹੈ, ਦੱਸ ਨਹੀਂ ਸਕਦੇ, ਬਸ ਦਰਦ ਦੇ ਨਾਲ ਰੋ ਰਹੇ ਹੁੰਦੇ ਨੇ। ਸੋ ਉਹਨਾਂ ਲਈ ਵੀ ਕਿਵੇਂ ਹਿੰਗ ਨੂੰ ਵਰਤਣਾ, ਉਹ ਵੀ ਦੱਸਦੀ ਹਾਂ ਤੁਹਾਨੂੰ। ਪਰ ਪਹਿਲਾਂ ਮੈਂ ਦੱਸੂੰਗੀ, ਜੇ ਵੱਡਿਆਂ ਦੀ ਗੱਲ ਕਰੀਏ, ਤੁਸੀਂ acidity ਤੋਂ ਛੁਟਕਾਰਾ ਚਾਹਣਾ ਤਾਂ ਚੁਟਕੀ ਭਰ ਹਿੰਗ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਨਾਲ ਆਫਟਰ ਮੀਲ, ਖਾਣਾ ਖਾਣ ਤੋਂ ਬਾਅਦ ਲੈ ਸਕਦੇ ਹੋ ਅਗਰ acidity ਦੀ ਪ੍ਰੋਬਲਮ ਹੋ ਗਈ ਹੈ। ਛੋਟੇ ਬੱਚਿਆਂ ਲਈ ਵਰਤਣਾ ਹੈ ਤਾਂ ਥੋੜੇ ਜਿਹੇ ਪਾਣੀ ਵਿੱਚ, ਹਲਕੇ ਜਿਹੇ ਕੌਲੀ ਵਿੱਚ ਥੋੜਾ ਜਿਹਾ ਪਾਣੀ ਲਓ, ਉਸ ਵਿੱਚ ਹਿੰਗ ਪਾਊਡਰ ਜਿਹੜਾ ਹੈ, ਹਿੰਗ ਪਈ ਹੈ ਤੁਹਾਡੇ ਕੋਲ, ਉਸ ਨੂੰ ਮਿਕਸ ਕਰੋ ਔਰ ਤੁਸੀਂ ਉਸ ਨੂੰ ਬੱਚੇ ਦੇ ਪੇਟ ਦੇ ਉੱਪਰ ਮਲ ਦਿਓ, ਹਲਕਾ ਹਲਕਾ ਲਗਾ ਦਿਓ। ਤੇ ਬੱਚਿਆਂ ਨੂੰ ਪੇਟ ਗੈਸ ਦੀ ਪ੍ਰੋਬਲਮ ਅਗਰ ਹੈ।
ਪੇਟ ਦਰਦ ਹੋ ਰਿਹਾ ਨਾ, ਤਾਂ ਉਹ ਇਸ ਦੇ ਨਾਲ ਠੀਕ ਹੋ ਜਾਏਗਾ। ਜਾਂ ਫਿਰ ਜੋ ਆਪਾਂ ਪਾਣੀ ਤਿਆਰ ਕੀਤਾ ਹਿੰਗ ਵਾਲਾ ਮਿਕਸ ਕੀਤਾ ਹੋਇਆ, ਇੱਕ ਕੱਪੜਾ ਉਸ ਵਿੱਚ ਭਿਗੋ ਕੇ ਉਹ ਕੱਪੜਾ ਜੋ ਹੈ ਬੱਚੇ ਦੇ ਪੇਟ ਦੇ ਉੱਪਰ ਰੱਖ ਦਿਓ, ਉਸ ਦੇ ਨਾਲ ਵੀ ਬੱਚਿਆਂ ਨੂੰ ਬਹੁਤ ਰਾਹਤ ਮਿਲਣ ਵਾਲੀ ਹੈ। ਅੱਜ ਦੀ ਵੀਡੀਓ ਲੰਬੀ ਜ਼ਰੂਰ ਹੋ ਗਈ ਹੈ, ਪਰ ਕੰਪਲੀਟਲੀ ਦੱਸਣਾ ਚਾਹੁੰਦੀ ਸੀ ਕਿ acidity ਦੀ ਪ੍ਰੋਬਲਮ ਕੀ ਹੈ, ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ। ਅਗਰ ਸਹੀ ਟਾਈਮ ਤੇ ਆਪਣਾ ਲਾਈਫਸਟਾਈਲ, ਖਾਣ ਪੀਣ ਦੀ ਆਦਤਾਂ ਠੀਕ ਨਹੀਂ ਕਰਦੇ, ਉਸ ਨਾਲ ਪ੍ਰੋਬਲਮ ਕਿੰਨੀ ਜ਼ਿਆਦਾ ਵੱਧ ਸਕਦੀ ਹੈ, ਜੋ ਕਿ ਅਲਸਰ ਤੱਕ ਪ੍ਰੋਬਲਮ ਵੱਧ ਸਕਦੀ ਹੈ। ਸੋ ਉੱਥੇ ਤੱਕ ਨਹੀਂ ਵਧਣਾ ਨਾ, ਤਾਂ ਪਹਿਲਾਂ ਤਾਂ ਇਹ ਦਵਾਈਆਂ ਦਾ ਖਹਿੜਾ ਛੱਡੋ। ਇਹ ਨਹੀਂ ਕਿ ਬਸ ਐਂਟਾਸਿਡ ਤੇ ਖੁਦ ਨੂੰ ਲਗਾ ਲਓ ਕਿ ਬਸ ਰੋਟੀ ਖਾਧੀ, ਉਸ ਤੋਂ ਬਾਅਦ ਅਸੀਂ ਐਂਟਾਸਿਡ ਪੀਤੀ, ਠੀਕ ਹੈ, ਮੈਨੇਜ ਹੋ ਰਿਹਾ ਹੈ, ਜਾਂ ਫਿਰ ਅਸੀਂ ਪਹਿਲਾਂ ਹੀ ਕੋਈ ਗੋਲੀ ਖਾ ਰਹੇ ਹਾਂ ਜਿਸ ਦੇ ਨਾਲ ਗੈਸ ਜਾਂ acidity ਜਾਂ ਜਿਹੜਾ ਐਸਿਡ ਜ਼ਿਆਦਾ ਨਾ ਬਣੇ। ਸੋ ਠੀਕ ਹੈ, ਜਦੋਂ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਇੱਕ ਵਾਰ ਤਾਂ ਸਾਨੂੰ ਦਵਾਈਆਂ ਖਾਣੀਆਂ ਪੈਂਦੀਆਂ, ਪਰ ਤੁਸੀਂ ਇਹਨਾਂ ਹੋਮ ਰੈਮੇਡੀਜ਼ ਦਾ ਸਹਾਰਾ ਲੈ ਸਕਦੇ ਹੋ। ਔਰ ਸਭ ਤੋਂ ਜ਼ਰੂਰੀ ਹੁੰਦਾ ਹੈ ਆਪਣਾ ਲਾਈਫ ਸਟਾਈਲ ਚੇਂਜ ਕਰੋ, ਆਪਣੀ ਈਟਿੰਗ ਹੈਬਿਟਸ ਚੇਂਜ ਕਰੋ। ਜੋ ਬਹੁਤ ਜ਼ਿਆਦਾ ਫਰਾਈ ਫੂਡ, ਪ੍ਰੋਸੈਸਡ ਫੂਡ, ਇਹ ਚੀਜ਼ਾਂ ਤੋਂ ਜਿੰਨਾ ਹੋ ਸਕੇ ਬਚੋ ਤੁਸੀਂ। ਔਰ ਐਕਸਰਸਾਈਜ਼, ਸਾਨੂੰ ਆਪਣੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਰੱਖਣੀ ਚਾਹੀਦੀ ਹੈ। ਪਾਣੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਪੀਓ। I hope video ਅੱਜ ਦੀ ਤੁਹਾਨੂੰ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।